ਤਕਨੀਕ ਦੀ ਤਰੱਕੀ ਹੋਣੀ ਮਾੜੀ ਗੱਲ ਨਹੀਂ ਹੈਗੀ, ਪਰ ਜੇ ਕਿਸੇ ਵੀ ਵਿਅਕਤੀ ਦੀ ਧਾਰਮਿਕ ਆਸਥਾ ਤੇ ਕੋਈ ਖਿਲਵਾੜ ਹੁੰਦਾ ਤੇ ਉਹ ਸਭ ਤੋਂ ਮਾੜਾ। ਜਿਹੜਾ ਜੁਰਮ ਜਿਹਨੂੰ 302 ਕਹਿੰਦੇ ਆ, ਕਤਲ ਦਾ ਜੁਰਮ, ਕਿਸੇ ਨੂੰ ਮਾਰ ਦੇਣਾ, ਇਹ ਉਸ ਤੋਂ ਵੀ ਵੱਡਾ ਜੁਰਮ ਹੈ। ਸੋ ਹੁਣ ਜਿਹੜਾ ਨਵੀਂ ਤਕਨੀਕ AI ਦੀ ਆ ਗਈ ਆ, ਇਹ ਬਿਲਕੁਲ ਬੇਲਗਾਮ ਤਕਨੀਕ ਆ, ਪਰ ਅਸੀਂ ਇਹ ਸਮਝਦੇ ਹਾਂ ਕਿ ਇਹ ਇਕੱਲੇ ਸਿੱਖਾਂ ਲਈ ਚੁਣੌਤੀ ਨਹੀਂ ਹੈਗੀ, ਇਹ ਸਭ ਧਰਮਾਂ ਲਈ ਚੁਣੌਤੀ ਹੈ। ਸਕੀਏ। ਸੋ ਇਸ ਨੂੰ ਲਾਈਟਲੀ ਨਹੀਂ, ਮੀਟਿੰਗ ਨਹੀਂ ਹੋਏਗੀ, ਇਸ ਦੇ ਕਾਰਵਾਈ ਸਮਝ ਲਓ ਸ਼ੁਰੂ ਹੋ ਗਈ ਆ। ਸੋ ਤਕਨੀਕ ਦੀ ਤਰੱਕੀ ਹੋਣੀ ਮਾੜੀ ਗੱਲ ਨਹੀਂ, ਪਰ ਉਹ ਤਕਨੀਕ ਨੂੰ ਜਦੋਂ ਕਿਸੇ ਦੇ ਧਰਮ ਦੇ ਆਸਥਾ ਤੇ ਜਦੋਂ ਵਾਰ ਕਰਦਾ ਤੇ ਫਿਰ ਬਹੁਤ ਮਾੜੀ ਗੱਲ ਆ। ਕਾਨੂੰਨ ਬਹੁਤ ਸਖਤ ਹੋਣਾ ਚਾਹੀਦਾ ਤੇ ਇਹਨਾਂ ਨੂੰ ਲੱਭ। ਸਭ ਤੋਂ ਵੱਡੀ ਗੱਲ, ਕਿਸੇ ਵਿਅਕਤੀ ਦੀ ਜ਼ਿੰਦਗੀ ਦੇ ਅੰਦਰ ਉਹਦੀ ਆਸਥਾ ਸਭ ਤੋਂ ਮਹੱਤਵਪੂਰਨ ਹੁੰਦੀ ਆ। ਤਕਨੀਕ ਦੀ ਤਰੱਕੀ ਹੋਣੀ ਮਾੜੀ ਗੱਲ ਨਹੀਂ ਹੈਗੀ, ਪਰ ਜੇ ਕਿਸੇ ਵੀ ਵਿਅਕਤੀ ਦੀ ਧਾਰਮਿਕ ਆਸਥਾ ਤੇ ਕੋਈ ਖਿਲਵਾੜ ਹੁੰਦਾ ਤੇ ਉਹ ਸਭ ਤੋਂ ਮਾੜਾ। ਮੈਂ ਸਮਝਦਾ ਕਿ ਜਿਹੜਾ ਜੁਰਮ ਜਿਹਨੂੰ 302 ਕਹਿੰਦੇ ਆ, ਕਤਲ ਦਾ ਜੁਰਮ, ਕਿਸੇ ਨੂੰ ਮਾਰ ਦੇਣਾ, ਇਹ ਉਸ ਤੋਂ ਵੀ ਵੱਡਾ ਜੁਰਮ ਹੈ। ਸੋ ਪਿਛਲੇ ਸਮੇਂ ਦੇ ਵਿੱਚ ਭਾਵੇਂ ਕਿ ਕੁਝ ਪੋਰਟਲ ਜਿਹੜੇ ਆ ਸਿੱਖਾਂ ਨੂੰ ਬਦਨਾਮ ਕਰਨ ਲਈ ਚੱਲਦੇ ਰਹੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਮੇਂ-ਸਮੇਂ ਤੇ ਆਪਣੀ ਡਿਊਟੀ ਨਿਭਾਉਂਦਿਆਂ ਉਹਨਾਂ ਦੀ ਜਾਣਕਾਰੀ ਵੀ ਦਿੱਤੀ, ਉਹਨਾਂ ਤੇ ਕੋਈ ਸਰਕਾਰ ਵੱਲੋਂ ਕੋਈ ਬਾਹਲਾ ਅਸਰ ਦਿਖਾਈ ਨਹੀਂ ਦਿੱਤਾ। ਇਸ ਗੱਲ ਦਾ ਸਾਡੇ ਮਨ ਦੇ ਵਿੱਚ ਗਿਲਾ ਵੀ ਆ ਤੇ ਮਲਾਲ ਵੀ ਆ। ਸੋ ਹੁਣ ਜਿਹੜਾ ਨਵੀਂ ਤਕਨੀਕ AI ਦੀ ਆ ਗਈ ਆ, ਇਹ ਬਿਲਕੁਲ ਬੇਲਗਾਮ ਤਕਨੀਕ ਆ, ਪਰ ਅਸੀਂ ਇਹ ਸਮਝਦੇ ਹਾਂ ਕਿ ਇਹ ਇਕੱਲੇ ਸਿੱਖਾਂ ਲਈ ਚੁਣੌਤੀ ਨਹੀਂ ਹੈਗੀ, ਇਹ ਸਭ ਧਰਮਾਂ ਲਈ ਚੁਣੌਤੀ ਆ। ਅੱਜ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨਾਂ ਦੇ ਪ੍ਰਧਾਨ ਸਾਹਿਬ ਵੱਲੋਂ ਇਸ ਤਕਨੀਕ ਦਾ ਜਿਹੜਾ ਦੁਰਵਰਤੋਂ ਹੋ ਰਹੀ ਹੈ, ਜਿਹੜੀ ਇਹਦੀ ਬੇਲਗਾਮੀ ਆ, ਇਸ ਤੇ ਨੱਥ ਪਾਉਣ ਵਾਸਤੇ, ਇਸ ਨੂੰ ਕਾਊਂਟਰ ਕਰਨ ਵਾਸਤੇ ਕਿਹੜੇ-ਕਿਹੜੇ ਢੰਗ ਤਰੀਕੇ ਬਣਾਏ ਜਾ ਸਕਦੇ ਆ, ਕਿਉਂਕਿ ਗੱਲ ਇਹ ਆ ਵੀ ਸਾਡਾ IT wing ਹਾਲੇ ਓਨਾ ਪ੍ਰਪੇਅਰ ਨਹੀਂ ਹੈਗਾ। ਇਸ ਕਰਕੇ ਅਸੀਂ ਬਹੁਤ ਵੱਡੀ ਗਿਣਤੀ ਵਿੱਚ ਇਹ 'ਚੋਂ ਵਿਦੇਸ਼ ਦੇ ਵੀ ਜਿਹੜੇ ਤਕਨੀਕੀ ਮਾਹਰ ਸੀਗੇ ਤੇ ਦੇਸ਼ ਦੇ ਵੀ ਤਕਨੀਕੀ ਮਾਹਰ ਸੀਗੇ, ਸੋ ਉਹਨਾਂ ਦੀ ਮੀਟਿੰਗ ਹੋਈ ਆ। ਉਹਨਾਂ ਸਾਰਿਆਂ ਨੇ ਆਪੋ ਆਪਣੇ, ਕੁਝ ਨੇ ਆਨਲਾਈਨ ਗੱਲ ਕੀਤੀ ਆ, ਬਾਹਰ ਵਿਦੇਸ਼ਾਂ 'ਚੋਂ ਵੀ ਗੱਲ ਹੋਈ ਆ। ਸੋ ਇੱਥੋਂ ਦੇ ਵੀ ਜਿੰਨੇ ਸੀਗੇ ਉਹਨਾਂ ਨੇ ਇਹ ਇੱਕ ਆਪਣੇ ਆਪਣੇ ਮਸ਼ਵਰੇ ਦਿੱਤੇ ਆ। ਕੁਝ ਮਸ਼ਵਰੇ ਇਸ ਤਰ੍ਹਾਂ ਨੇ ਕਿ ਅਸੀਂ ਸਿੱਧੇ ਤੌਰ ਤੇ ਵੀ ਉਹਦਾ ਕਾਊਂਟਰ ਕਰ ਸਕਦੇ ਹਾਂ। ਕੁਝ ਮਸ਼ਵਰੇ ਇਹ ਵੀ ਆ ਕਿ ਸਰਕਾਰ ਨੂੰ ਵੀ ਇਸ ਗੱਲ ਦੇ ਲਈ ਕਟਹਿਰੇ ਵਿੱਚ ਖੜਾ ਕਰਨਾ ਜ਼ਰੂਰੀ ਆ, ਕਿਉਂਕਿ ਮੈਂ ਇਹ ਗੱਲ ਕਹਿ ਦੇਵਾਂ ਕਿ ਇਕੱਲਾ ਸਿੱਖਾਂ ਦੇ ਲਈ ਮਸਲਾ ਨਹੀਂ ਹੈਗਾ, ਸਭ ਧਰਮਾਂ ਦੇ ਲਈ ਇਹ ਵੱਡੀ ਚੁਣੌਤੀ ਆ। ਬਾਕੀ ਧਰਮ ਇਹਨੂੰ ਕਿਸ ਤਰ੍ਹਾਂ ਦੀ ਚੁਣੌਤੀ ਲੈਂਦੇ ਆ, ਪਰ ਸਿੱਖ ਜਿਹੜਾ ਆਵਾਮ ਹੈ ਉਹ ਆਪਣੇ ਗੁਰੂ ਦੀ, ਗੁਰੂ ਸਾਹਿਬਾਨ ਦੀ, ਗੁਰੂ ਘਰਾਂ ਦੀ ਜਿਹੜੀ ਆ ਜਾਂ ਸਿੱਖ ਸਿਧਾਂਤਾਂ ਦੀ ਜਿਹੜੀ ਕਿਸੇ ਤਰ੍ਹਾਂ ਦੀ ਕੋਈ ਗੱਲ ਜਿਹੜੀ ਆ ਉਹ ਨਹੀਂ ਬਰਦਾਸ਼ਤ ਕਰਦਾ। ਸੋ ਇਸ ਨੂੰ ਬਹੁਤ ਗੰਭੀਰਤਾ ਨਾਲ ਲਿਆ ਗਿਆ ਤੇ ਇਸ ਦੇ ਬਾਰੇ ਦੇ ਵਿੱਚ ਪਹਿਲੀ ਮੀਟਿੰਗ ਹੋਣ ਕਰਕੇ ਸਾਰੀਆਂ ਇਨਪੁਟਸ ਲਈਆਂ ਤੇ ਇਹਦੇ ਵਾਸਤੇ ਅੱਗੇ ਵੀ ਪ੍ਰੋਗਰਾਮ ਬਣਾਇਆ ਕਿ ਅਗਲੀ ਵੀ ਇੱਕ ਮੀਟਿੰਗ ਜਿਹੜੀ ਹੋਏਗੀ, ਇੱਕ ਨਹੀਂ ਕਈ ਮੀਟਿੰਗਾਂ ਹੋਣਗੀਆਂ, ਤਾਂ ਕਿ ਇਸ ਦੇ ਬਾਰੇ ਦੇ ਵਿੱਚ ਅਸੀਂ ਠੋਸ ਕੋਈ ਕਾਰਵਾਈ ਕਰ ਸਕੀਏ। ਸੋ ਇਸ ਨੂੰ ਲਾਈਟਲੀ ਨਹੀਂ, ਮੀਟਿੰਗ ਨਹੀਂ ਹੋਏਗੀ, ਇਸ ਦੇ ਕਾਰਵਾਈ ਸਮਝ ਲਓ ਸ਼ੁਰੂ ਹੋ ਗਈ ਆ।
ਇਹ ਕਿਹੜੇ ਲੋਕ ਆ ਜਿਹੜਾ ਕਿ ਪੰਜਾਬ ਦਾ ਮਾਹੌਲ ਜਾਂ ਸਿੱਖਾਂ ਦੇ ਨਾਲ ਇਦਾਂ ਦਾ?
ਦੇਖੋ, ਇਸ ਦੇ ਲਈ ਅਸੀਂ ਸਮਝਦੇ ਹਾਂ ਵੀ ਸਰਕਾਰ ਕੋਲੇ ਬਹੁਤ ਵੱਡਾ ਤੰਤਰ ਆ, ਉਹ ਇਹਨਾਂ ਲੋਕਾਂ ਦੇ ਖਿਲਾਫ ਠੋਕ ਕੇ ਕਾਰਵਾਈ ਕਰ ਸਕਦਾ। ਇਹ ਜੇ ਇੱਕ ਕਾਂ ਮਾਰ ਕੇ ਟੰਗਿਆ ਹੋਵੇ ਤੇ ਬਾਕੀ ਜਿਹੜੇ ਟਿਕ ਸਕਦੇ ਆ। ਉਹ ਤੁਸੀਂ ਦੇਖੋ ਕਿ ਬੜੀ ਦੇਰ ਬਾਅਦ ਸ਼੍ਰੋਮਣੀ ਕਮੇਟੀ ਦੇ ਵੱਲੋਂ ਇਹ ਜਿਹੜੀ ਹੈ ਪਿਛਲੇ ਦਿਨਾਂ 'ਚ ਇੱਕ ਤਸਵੀਰ ਆਈ ਸੀ ਦਰਬਾਰ ਸਾਹਿਬ ਦੀ, ਉਹਦੇ ਬਾਰੇ 'ਚ ਸ਼ਿਕਾਇਤ ਕੀਤੀ ਗਈ, ਬਹੁਤ ਦੇਰ ਬਾਅਦ ਉਹਦੇ ਲਈ FIR ਹੋਈ ਤੇ ਹਾਲੇ ਤੱਕ ਉਹਦਾ ਕੋਈ ਖੁਰਾ ਖੋਜ ਨਹੀਂ ਲੱਭਿਆ ਗਿਆ। ਮੈਂ ਤਾਂ ਹੈਰਾਨ ਹਾਂ ਇਸ ਗੱਲ ਤੋਂ, ਮੈਨੂੰ ਹੈਰਾਨੀ ਇਸ ਗੱਲ ਤੇ ਅਫਸੋਸ ਪ੍ਰਗਟ ਕਰਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਸਰਾਵਾਂ ਦੇ ਬਾਰੇ ਜਾਲੀ ਪੋਰਟਲ ਬਣਾ ਕੇ ਆਪਣੇ ਖਾਤਿਆਂ ਵਿੱਚ ਪੈਸੇ ਪਵਾਏ ਜਾਂਦੇ ਆ। ਉਹਦੀ ਕਿੰਨੀ ਵਾਰ ਸ਼ਿਕਾਇਤ ਕਰ ਚੁੱਕੇ ਆ, ਪਰ ਅੱਜ ਤੱਕ ਉਹ ਦੋਸ਼ੀ, ਉਹ ਬੰਦਾ ਫੜ ਕੇ ਸਾਹਮਣੇ ਨਹੀਂ ਆਇਆ। ਜਦੋਂ ਕਿ ਜਿਹਦੇ ਖਾਤੇ ਵਿੱਚ ਪੈਸੇ ਗਏ ਹੋਣਗੇ, ਉਹਦਾ ਖਾਤਾ ਤਾਂ ਕੋਈ ਕਿਤੇ ਨਾ ਕਿਤੇ ਜਿਹੜਾ ਵਜੂਦ 'ਚ ਹੈ ਨਾ। ਉਹ ਇਸ ਗੱਲ ਲਈ ਗੰਭੀਰਤਾ ਨਹੀਂ ਦਿਖਾ ਰਹੀ ਸਰਕਾਰਾਂ ਦੀ ਬੜੀ ਵੱਡੀ ਜ਼ਰੂਰਤ ਆ। ਇਹ ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰ ਦੇਗੀ ਕਿ ਸਾਡੀ ਆਪਸੀ ਕੌਮਾਂ ਦੀ ਜਿਹੜੇ ਆ ਝਗੜੇ ਵੀ ਹੋਣਗੇ, ਇਹ ਬਹੁਤ ਮਾੜੇ ਹਾਲਾਤ ਪੈਦਾ ਕਰੇਗੀ। ਸੋ ਤਕਨੀਕ ਦੀ ਤਰੱਕੀ ਹੋਣੀ ਮਾੜੀ ਗੱਲ ਨਹੀਂ, ਪਰ ਉਹ ਤਕਨੀਕ ਨੂੰ ਜਦੋਂ ਕਿਸੇ ਦੇ ਧਰਮ ਦੇ ਆਸਥਾ ਤੇ ਜਦੋਂ ਵਾਰ ਕਰਦਾ ਤੇ ਫਿਰ ਬਹੁਤ ਮਾੜੀ ਗੱਲ ਆ। ਕਾਨੂੰਨ ਬਹੁਤ ਸਖਤ ਹੋਣਾ ਚਾਹੀਦਾ ਤੇ ਇਹਨਾਂ ਨੂੰ ਲੱਭ ਕੇ ਟੰਗਣਾ ਚਾਹੀਦਾ ਤਾਂ ਕਿ ਕਿਸੇ ਵੀ ਧਰਮ ਦੀ ਆਸਥਾ ਤੇ ਖਿਲਵਾੜ ਨਾ ਹੋ ਸਕੇ।